ਤੁਸੀਂ ਅਕਸਰ ਏਟੀਐਮ ਮਸ਼ੀਨ ਚੋਂ ਪੈਸੇ ਨਿਕਲਦੇ ਹੋਏ ਦੇਖੇ ਹੋਣਗੇ, ਪਰ ਅੰਮ੍ਰਿਤਸਰ 'ਚ ਇੱਕ ਅਜਿਹੀ ਏਟੀਐਮ ਮਸ਼ੀਨ ਹੈ ਜਿਸ ਵਿੱਚ ਪੈਸੇ ਨਹੀਂ, ਦੁੱਧ ਨਿਕਲਦਾ ਹੈ। ਇਹ ਏਟੀਐਮ ਮਸ਼ੀਨ ਡੇਅਰੀ ਕਿੱਤੇ ਲਈ ਲਾਹੇਵੰਦ ਸਾਬਤ ਹੋ ਸਕਦੀ ਹੈ।
ਥਾਂ ਥਾਂ ਲੱਗੀਆਂ ਇਹਨਾਂ ਏਟੀਐਮ ਮਸ਼ੀਨਾਂ ਨਾਲ ਤੁਸੀਂ ਸਭ ਵਾਕਿਫ ਹੋ। ਕਾਰਡ ਵਰਤੋ ਤੇ ਕੱਢ ਲਓ ਆਪਣੇ ਬੈਂਕ ਖਾਤੇ 'ਚੋਂ ਪੈਸੇ। ਪਰ ਜੇ ਇਹੀ ਮਸ਼ੀਨ ਦੁੱਧ ਵੀ ਦੇਣ ਲੱਗ ਪਵੇ ਤੇ ਇਸ ਤੋਂ ਵੀ ਵੱਧ ਏਟੀਐਮ ਮਸ਼ੀਨ ਤਾਂ ਫਿਰ ਵੀ ਲੱਭਣੀ ਪੈਂਦੀ ਹੈ। ਪਰ ਜੇ ਦੁੱਧ ਦੇਣ ਵਾਲੀ ਏਟੀਐਮ ਮਸ਼ੀਨ ਤੁਹਾਡੇ ਘਰ ਚੱਲ ਕੇ ਆ ਜਾਵੇ? ਸਾਡੀ ਗੱਲ ਸੁਣ ਕੇ ਤੁਸੀਂ ਹੈਰਾਨ ਤਾਂ ਹੋਵੋਗੇ, ਪਰ ਇਹ ਸੱਚ ਹੈ, ਬਿਲਕੁਲ ਸੱਚ। ਹੁਣ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਲਈ ਆਈ ਹੈ ਏਟੀਐਮ ਦੁੱਧ ਵਾਲੀ ਮਸ਼ੀਨ ਅਤੇ ਇਸ ਮਸ਼ੀਨ ਨੂੰ ਬਣਾਉਣ ਵਾਲੇ ਨੇ ਰਵੀ ਇੰਦਰ ਸਿੰਘ।
ਪੰਜ ਛੇ ਮਹੀਨਿਆਂ ਤੋਂ ਆਈਡੀਆ ਆਇਆ ਕਿ ਚਲੋ ਅਸੀਂ ਆਪਣਾ ਸਪਲਾਈ ਕਰਕੇ ਦੇਖਦੇ ਹਾਂ ਦੁੱਧ, ਤੇ ਇੱਕ ਇਹ ਵੈਨ ਹੀ ਜਿਹੜੀ ਇਹਨਾਂ ਨੂੰ ਮੂਰਥਲ ਤੋਂ ਤਿਆਰ ਹੋਈ ਆ, ਉੱਥੋਂ ਅਸੀਂ ਮਸ਼ੀਨ ਖਰੀਦੀ ਤੇ ਸਪਲਾਈ ਕਰਨਾ ਸ਼ੁਰੂ ਕੀਤਾ ਦੁੱਧ ਸਾਡਾ ਅੰਮ੍ਰਿਤਸਰ 'ਚ। ਪਹਿਲਾਂ ਤਾਂ ਮੁਸ਼ਕਲ ਆਈ, ਪਰ ਹੁਣ ਬਹੁਤ ਵਧੀਆ ਕੰਮ ਚੱਲ ਰਿਹਾ। ਸਾਨੂੰ ਕਾਫੀ ਵਧੀਆ ਰੇਟ ਵੀ ਮਿਲ ਰਿਹਾ ਦੁੱਧ ਦਾ ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿਤਸਰ ਦੇ ਪੌਸ਼ ਇਲਾਕੇ 'ਚ ਰਹਿਣ ਵਾਲੀ ਪੁਸ਼ਪਾ ਹੁਣ ਦੁੱਧ ਲੈਣ ਲਈ ਨਾ ਹੀ ਬਾਹਰ ਜਾ ਰਹੀ ਹੈ ਤੇ ਨਾ ਹੀ ਉਡੀਕ ਕਰ ਰਹੀ ਹੈ ਦੁੱਧ ਵਾਲੇ ਦੀ। ਹੁਣ ਪੁਸ਼ਪਾ ਨੂੰ ਦੁੱਧ ਘਰ ਆਈ ਇਸ ਮਸ਼ੀਨ ਤੋਂ ਹੀ ਮਿਲ ਜਾਵੇਗਾ। ਜਿੰਨੀ ਲੋੜ ਹੈ ਓਨੀ ਮਾਤਰਾ ਭਰੋ ਤੇ ਦੁੱਧ ਘਰ ਲੈ ਜਾਵੋ। ਪੁਸ਼ਪਾ ਖੁਸ਼ ਹੈ ਕਿ ਹੁਣ ਦੁੱਧ ਘੱਟ ਵੱਧ ਹੋਣ ਕਰਕੇ ਉਸ ਦੀ ਦੁੱਧ ਵਾਲੇ ਨਾਲ ਬਹਿਸ ਨਹੀਂ ਹੋਵੇਗੀ।
ਬਹੁਤ ਹੀ ਅੱਛਾ ਤਰੀਕਾ ਹੈ, ਕਿਉਂਕਿ ਇਹ ਜਿਹੜੇ ਗਵਾਲੇ ਆਉਂਦੇ ਸੀ, ਉਹਨਾਂ ਦੇ ਅਡਲਟਰੇਟਡ ਦੁੱਧ ਸਾਨੂੰ ਅੱਛੇ ਨਹੀਂ ਲੱਗੇ ਔਰ ਇਹਨਾਂ ਦਾ ਦੁੱਧ ਪਿਓਰ ਹੁੰਦਾ ਔਰ ਬਹੁਤ ਅੱਛੀ ਕੁਆਲਿਟੀ ਦਾ।
ਸਿਰਫ ਪੁਸ਼ਪਾ ਹੀ ਨਹੀਂ, ਅੰਮ੍ਰਿਤਸਰ ਦੇ ਕਰੀਬ ਚਾਲੀ ਘਰ ਇਸ ਮਸ਼ੀਨ ਨੂੰ ਵਰਤ ਰਹੇ ਨੇ ਤੇ ਜਲਦ ਹੀ ਹੋਰ ਘਰਾਂ ਨੂੰ ਵੀ ਇਸ ਦਾ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ।
ਤੁਸੀਂ ਦੇਖੋ ਜੀ ਵੀ ਜੋ ਇਹ ਕਨਸੈਪਟ ਨਵਾਂ ਸ਼ੁਰੂ ਕੀਤਾ ਗਿਆ ਵਾ ਰਵੀ ਵੱਲੋਂ, ਇਹਦੇ ਵਿੱਚ ਖੇਤੀਬਾੜੀ ਵਿਭਾਗ ਨੇ, ਪੰਜਾਬ ਸਰਕਾਰ ਨੇ ਜੋ ਨਵੀਆਂ ਨਵੀਆਂ ਸਕੀਮਾਂ ਚਲਾਈਆਂ, ਉਹਦਾ ਬਹੁਤ ਵੱਡਾ ਰੋਲ ਹੈ। ਜਦੋਂ ਅਸੀਂ ਬਾਕੀ ਜਿਹੜੇ ਡੇਅਰੀ ਫਾਰਮਰ ਉਹਨਾਂ ਨੂੰ ਟ੍ਰੇਨਿੰਗ ਦਿੱਤੀਆਂ ਗਈਆਂ ਵਾ, ਤੇ ਜਦੋਂ ਇੱਕ ਫਾਰਮਰ ਜਿਹੜਾ ਇੱਕ ਇੱਕ ਜਾਂ ਦੋ ਫਾਰਮਰ ਕਾਮਯਾਬ ਹੋਏ, ਇਹਨਾਂ ਨੂੰ ਵੇਖ ਵੇਖ ਕੇ ਜਿਹੜੇ ਦੂਜੇ ਆ, ਜਿਹੜੇ ਨੌਜਵਾਨ, ਉਹ ਅੱਗੇ ਆ ਰਹੇ ਆ, ਕਿਉਂਕਿ ਇੱਕ ਤਕਰੀਬਨ ਮਿਸਾਲ ਜਿਹੜੀ ਉਹ ਬਣ ਰਹੀ ਆ। ਇਹਦੇ ਵਿੱਚ ਬਾਕੀ ਜਿਹੜੇ ਫਾਰਮਰ ਆ, ਉਹਨਾਂ ਨੂੰ ਟ੍ਰੇਨਿੰਗਾਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਵੀ ਜਿਸ ਰਵੀ ਕਾਮਯਾਬ ਹੋ ਸਕਦਾ ਤਾਂ ਤੁਸੀਂ ਕਿਉਂ ਨਹੀਂ ਕਾਮਯਾਬ ਹੋ ਸਕਦੇ।
ਜੇਕਰ ਇਹੋ ਜਿਹੀਆਂ ਮਸ਼ੀਨਾਂ ਦੀ ਵਰਤੋਂ 'ਚ ਇਜ਼ਾਫਾ ਕੀਤਾ ਜਾਵੇ ਤਾਂ ਲੋਕਾਂ ਦੇ ਨਾਲ-ਨਾਲ ਡੇਅਰੀ ਫਾਰਮਰਸ ਨੂੰ ਵੀ ਫਾਇਦਾ ਹੋਵੇਗਾ, ਕਿਉਂਕਿ ਇਸ ਤਰ੍ਹਾਂ ਸਿੱਧੇ ਲੋਕਾਂ ਤੱਕ ਦੁੱਧ ਪਹੁੰਚਾਉਣ ਨਾਲ ਇਹਨਾਂ ਨੂੰ ਦੁੱਧ ਦਾ ਸਹੀ ਮੁੱਲ ਮਿਲੇਗਾ।
ਮੇਨ ਸਾਡਾ ਹੈਗਾ ਕਿ ਡੇਅਰੀ ਫਾਰਮਿੰਗ ਜਿਹੜੀ ਆ ਉਹ ਵੀ ਅੱਗੇ ਪ੍ਰੋਫਿਟ ਚ ਆਉਣ ਤੇ ਨਾਲ ਲੋਕਾਂ ਨੂੰ ਕੁਆਲਿਟੀ ਵਧੀਆ ਮਿਲੇ। ਹੁਣ ਇੱਥੇ ਬਹੁਤ ਸਾਰੇ ਬੰਦਿਆਂ ਨੂੰ ਅਸੀਂ ਕਿਹਾ ਵਾ ਕਿ ਤੁਸੀਂ ਜਿਹੜਾ ਵਾ ਇਸ ਵੈਨ ਪਾ ਕੇ ਤੇ ਆਪਣਾ ਦੁੱਧ ਸਪਲਾਈ ਕਰੋ, ਕਿਉਂਕਿ ਅੱਗੇ ਜਿਹੜਾ ਵਾ ਇੱਕ ਤਾਂ ਮਾਰਕੀਟ ਜਿਹੜੀ ਉਹ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਪਤਾ ਨਹੀਂ ਮੈਨੂੰ ਪਤਾ ਲੱਗਦਾ ਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਜਿਹੜਾ ਦੁੱਧ ਆ ਉਹ ਡੁਪਲੀਕੇਟ ਆਉਂਦਾ ਪਿਆ ਵਾ। ਤਾਂ ਉਹ ਜਿਵੇਂ ਜਿਵੇਂ ਲੋਕ ਆਉਣਗੇ ਤੇ ਤਿਵੇਂ ਤਿਵੇਂ ਕੁਆਲਿਟੀ ਵਧੀਆ ਹੁੰਦੀ ਜਾਊਗੀ, ਲੋਕਾਂ ਨੂੰ ਵੀ ਫਾਇਦਾ ਹੋਊਗਾ ਤੇ ਜਿਹੜੇ ਡੇਅਰੀ ਫਾਰਮ ਉਹਨਾਂ ਨੂੰ ਵੀ ਫਾਇਦਾ ਹੋਊਗਾ।
ਦੁੱਧ ਵਾਲੀ ਏਟੀਐਮ ਮਸ਼ੀਨ ਤਸਵੀਰ ਹੈ ਉਸ ਭਵਿੱਖ ਦੀ ਜਿਸ ਵਿੱਚ ਦੁੱਧ ਲਈ ਪੈਟਰੋਲ ਪੰਪ ਵਾਂਗ ਸਟੇਸ਼ਨ ਲੱਗੇ ਹੋਣਗੇ।
ਉਮੀਦ ਹੈ ਕਿ ਤੁਸੀਂ ਵੀ ਇਹ ਮਸ਼ੀਨ ਦੇਖ ਕੇ ਹੈਰਾਨ ਹੋ ਗਏ ਹੋਵੋਗੇ ਕਿ ਇਹ ਮਸ਼ੀਨ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿੱਥੋਂ ਇਸ ਮਸ਼ੀਨ ਨੂੰ ਖਰੀਦਣਾ ਹੈ। ਇਸ ਬਾਰੇ ਵਿਸਤਾਰ 'ਚ ਗੱਲਬਾਤ ਕਰਨਗੇ ਇਸ ਮਸ਼ੀਨ ਦੀ ਵਰਤੋਂ ਕਰ ਰਹੇ ਕਿਸਾਨ ਰਵਿੰਦਰ ਸਿੰਘ, ਜੋ ਕਿ ਅੰਮ੍ਰਿਤਸਰ ਤੋਂ ਸਿੱਧਾ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ ਜੀ, ਤੁਹਾਡਾ ABP SANJHA ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਤੁਹਾਡੇ ਵੱਲੋਂ ਇਸ ਮਸ਼ੀਨ ਨੂੰ ਖਰੀਦਣ ਦਾ ਸਬੱਬ ਕਿਸ ਤਰ੍ਹਾਂ ਬਣਿਆ?
ਸਤਿ ਸ਼੍ਰੀ ਅਕਾਲ ਜੀ। ਅਸਲ 'ਚ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਪੀ ਡੀ ਐਫ ਏ ਦਾ ਮੇਲਾ ਵੇਖਿਆ ਸੀ ਜਗਰਾਉਂ 'ਚ। ਮੈਂ ਪੀ ਡੀ ਐਫ ਏ ਦਾ ਮੈਂਬਰ ਵੀ ਹਾਂ, ਲਗਾਤਾਰ ਉੱਥੇ ਜੁੜੇ ਹੋਏ ਹਾਂ ਅਸੀਂ। ਸੌਰੀ, ਉੱਥੇ ਜੁੜੇ ਹੋਏ ਹਾਂ ਤੇ ਉੱਥੇ ਇੱਕ ਦਿੱਲੀ ਦੀ ਕੰਪਨੀ ਆਈ ਸੀ, ਚੱਡਾ ਸੇਲਜ਼ ਲਿਮਟਿਡ ਆ।
ਜੀ
ਉਹਨਾਂ ਨੇ ਉੱਥੇ ਸਟਾਲ ਲਾਇਆ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ, ਸਾਨੂੰ ਦੱਸਿਆ ਕਿ ਏਟੀਐਮ ਨਾਲ ਤੁਸੀਂ ਦੁੱਧ ਕੱਢ ਸਕਦੇ ਜੇ। ਤੇ ਅਸੀਂ ਉਹ ਉਹਨਾਂ ਦੀ ਫੈਕਟਰੀ ਜਾ ਕੇ ਦੇਖਿਆ, ਉਹਨਾਂ ਨੇ ਚਲਾ ਕੇ ਦਿਖਾਈ ਸਾਨੂੰ, ਤੇ ਉਹ ਉੱਥੋਂ ਅਸੀਂ ਇੰਸਪਾਇਰ ਹੋ ਕੇ ਤੇ ਇਹ ਮਸ਼ੀਨ ਜਿਹੜੀ ਆ ਖਰੀਦ ਕੇ ਲੈ ਕੇ ਆਏ,
ਜੀ ਰਵਿੰਦਰ ਜੀ, ਇਸ ਮਸ਼ੀਨ ਦੀ ਕੀਮਤ ਕਿੰਨੀ ਹੈ?
ਜਿਹੜੀ ਕਿ ਹੁਣ ਇਸ ਵੇਲੇ ਸਾਡੇ ਕੋਲ ਦੋ ਮਸ਼ੀਨਾਂ ਚੱਲ ਰਹੀਆਂ ਜਿਹੜੀਆਂ ਬਹੁਤ ਵਧੀਆ।
ਤੇ
ਇਸ ਮਸ਼ੀਨ ਦੀ ਕੀਮਤ ਦੋ ਲੱਖ ਰੁਪਈਆ ਤੇ ਢਾਈ ਲੱਖ ਰੁਪਈਆ ਜਿਹੜਾ ਨਾਲ ਜਿਹੜੀ ਇਹ ਵੈਨ ਦੇ ਉੱਪਰ ਅਸੀਂ ਜਿਹੜਾ ਮੰਨ ਲਓ ਘਰਾਂ 'ਚ ਪਹੁੰਚਾਉਂਦੇ, ਢਾਈ ਲੱਖ, ਸਾਢੇ ਚਾਰ ਲੱਖ ਰੁਪਏ 'ਚ ਟੋਟਲ ਜਿਹੜਾ ਪ੍ਰੋਜੈਕਟ ਚਾਲੂ ਹੋ ਜਾਂਦਾ ਹੈ।
ਜੀ ਰਵਿੰਦਰ ਜੀ, ਜੇਕਰ ਤੁਹਾਡੇ ਵਾਂਗ ਹੀ ਕੋਈ ਦੂਸਰਾ ਕਿਸਾਨ ਵੀਰ ਇਸ ਮਸ਼ੀਨ ਨੂੰ ਖਰੀਦਣਾ ਚਾਹੁੰਦਾ ਹੈ ਤੇ ਉਹਦੇ ਲਈ ਉਸ ਨੂੰ ਕੀ ਕਰਨਾ ਪਵੇਗਾ?
ਉਹਦੇ ਵਾਸਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਚਾਲੂ ਹੋ ਰਹੀਆਂ ਜਿਹੜੀਆਂ ਕਿ ਵੈਨਾਂ ਬਣਾ ਰਹੇ ਆ, ਪਰ ਮੰਨ ਲਓ ਜੇ ਉਹਨਾਂ ਨੇ ਸਟਾਰਟ ਕਰਨਾ ਵਾ ਤੇ ਕਿਉਂਕਿ ਅਸੀਂ ਜਿਹੜੀ ਇਹ ਚਲਾ ਕੇ ਦੇਖੀ ਹੋਈ ਆ, ਵਧੀਆ ਚੱਲ ਰਹੀ ਆ, ਉਹ ਉੱਥੇ ਮਸ਼ੀਨ ਲੈ ਕੇ ਫਿੱਟ ਕਰਾ ਕੇ ਚਾਲੂ ਕਰ ਸਕਦੇ ਆ। ਨਾਲ ਪਹਿਲਾਂ ਉਹਨਾਂ ਨੂੰ ਆਪਣਾ ਏਰੀਆ ਦੇਖਣਾ ਪਊਗਾ, ਉਹਨਾਂ ਦੇ ਏਰੀਏ ਦੇ ਵਿੱਚ ਕਿਹੜੀ ਜਗ੍ਹਾ ਜਿੱਥੇ ਵਧੀਆ ਕੁਆਲਿਟੀ ਦੀ ਡਿਮਾਂਡ ਹੈਗੀ ਆ, ਤੇ ਉਹ ਉੱਥੇ ਇਸ ਏਰੀਏ ਦੇ ਵਿੱਚ ਜਾ ਕੇ ਆਪਣੀ ਵਰਕਿੰਗ ਕਰਨ, ਕੰਮ ਕਰਨ, ਪੰਫਲੇਟ ਵੰਡਣ, ਤਾਂ ਜੋ ਉੱਥੇ ਜਾ ਕੇ ਉਹਨਾਂ ਨੂੰ ਜਲਦੀ ਜਿਹੜਾ ਰਿਸਪਾਂਸ ਮਿਲ ਸਕੇ।
ਜੀ ਰਵਿੰਦਰ ਜੀ, ਮੈਂ ਚਾਹੂੰਗਾ ਕਿ ਤੁਸੀਂ ਇੱਕ ਵਾਰ ਇਸ ਮਸ਼ੀਨ ਦੇ ਕੰਮ ਕਰਨ ਦੀ ਵਿਧੀ ਬਾਰੇ ਵਿਸਥਾਰ ਚ ਦੱਸੋ।
ਇਸ ਮਸ਼ੀਨ ਦਾ ਸਟਾਰਟਿੰਗ ਜਿਹੜੀ ਆ ਅਸੀਂ ਕਰਦੇ ਹਾਂ ਕਿ ਪਹਿਲਾਂ ਸਭ ਤੋਂ ਪਹਿਲਾਂ ਘਰਾਂ ਵਾਲਿਆਂ ਦੇ ਜਿਹੜੇ ਵੀ ਅਸੀਂ ਘਰ ਜੋੜਨਾ ਵਾ, ਉਹਨਾਂ ਦੇ ਕਾਰਡ ਬਣਾ ਕੇ ਕਾਰਡ ਇਸ਼ੂ ਕਰਦੇ ਹਾਂ ਐਡਵਾਂਸ ਪੇਮੈਂਟ ਲੈ ਕੇ। ਮੰਨ ਲਓ ਉਹਨਾਂ ਨੇ ਦੋ ਹਜ਼ਾਰ ਰੁਪਏ ਦਾ ਸਾਡੇ ਕੋਲ ਕਾਰਡ ਮੰਗਿਆ, ਅਸੀਂ ਦੋ ਹਜ਼ਾਰ ਰੁਪਈਆ ਲੈ ਕੇ ਉਹਨਾਂ ਨੂੰ ਦੋ ਹਜ਼ਾਰ ਦਾ ਰੀਚਾਰਜ ਕਰਕੇ ਤੇ ਉਹਨਾਂ ਨੂੰ ਕਾਰਡ ਇਸ਼ੂ ਕਰ ਦਿੰਦੇ ਹਾਂ। ਜਿਵੇਂ ਕਿ ਅਗਲੇ ਦਿਨ ਤੋਂ ਫਿਰ ਵੈਨ ਸਟਾਰਟ ਹੋ ਜਾਂਦੀ ਆ, ਵੈਨ ਉਹਨਾਂ ਦੇ ਘਰੇ ਜਾਏਗੀ, ਉਹ ਕਾਰਡ ਲੈ ਕੇ ਆਪਣੇ ਆਪ ਹੀ ਉੱਥੋਂ ਮੰਨ ਲਓ ਇੱਕ ਲੀਟਰ ਦੋ ਲੀਟਰ ਉੱਪਰ ਸਵਿਚ ਲੱਗੇ ਹੁੰਦੇ ਆ, ਉਹ ਸਵਿਚ ਦਬਾ ਕੇ ਕਾਰਡ ਸਵੈਪ ਕਰਦੇ ਆ ਤੇ ਆਪਣੇ ਬਰਤਨ ਵਿੱਚ ਦੁੱਧ ਆਪਣੇ ਆਪ ਪਾ ਲੈਂਦੇ ਆ, ਜਿਹਦੇ ਤੋਂ ਜਿਹੜੇ ਕਸਟਮਰ ਵੀ ਆ ਉਹ ਵੀ ਜਿਹੜੇ ਸੈਟੀਸਫਾਈਡ ਹੁੰਦੇ ਆ ਕਿ ਮੰਨ ਲਓ ਇਹ ਜਿਹੜਾ ਦੁੱਧ ਆ ਮੈਨੂਅਲ ਟੱਚ ਫ੍ਰੀ ਹੁੰਦਾ, ਕਿਉਂਕਿ ਇਹਨੂੰ ਕਿਸੇ ਦਾ ਹੱਥ ਨਹੀਂ ਲੱਗਦਾ ਤੇ ਨਾ ਹੀ ਕੋਈ ਇਹ 'ਚ ਬੇਈਮਾਨੀ ਦਾ ਵੀ ਡਰ ਹੁੰਦਾ।
ਜੀ ਰਵਿੰਦਰ ਜੀ, ਜੇਕਰ ਗੱਲ ਕੀਤੀ ਜਾਵੇ ਭਰੋਸੇਯੋਗਤਾ ਦੀ ਤਾਂ ਭਰੋਸੇਯੋਗਤਾ ਕਿਸ ਤਰ੍ਹਾਂ ਬਣੀ ਲੋਕਾਂ ਦੀ?
ਭਰੋਸੇਯੋਗਤਾ ਇਸ ਤਰ੍ਹਾਂ ਕਿ ਅਸੀਂ ਮੰਨ ਅਸੀਂ ਜਦੋਂ ਅਸੀਂ ਸ਼ਹਿਰ ਦੇ ਵਿੱਚ ਗਏ ਤਾਂ ਲੋਕ ਸਾਨੂੰ ਪਹਿਲਾਂ ਤਾਂ ਜਾਣਦੇ ਨਹੀਂ ਸੀ ਕਿ ਹੈ ਕੀ ਚੀਜ਼ ਆ। ਲੋਕ ਤਾਂ ਇਹੋ ਸਮਝਦੇ ਸੀ ਕਿ ਸ਼ਾਇਦ ਇਹ ਕੋਈ ਨੈਸਲੇ ਦੀ ਆ ਜਾਂ ਕੋਈ ਅਮੁਲ ਦੀ ਆ ਕੋਈ ਮਸ਼ੀਨ ਆ। ਫਿਰ ਬਾਅਦ 'ਚ ਹੌਲੀ ਹੌਲੀ ਉਹਨਾਂ ਨੂੰ ਆਪਣੇ ਬਾਰੇ ਦੱਸਿਆ ਕਿ ਨਹੀਂ, ਅਸੀਂ ਕਿਸਾਨ ਆ, ਅਸੀਂ ਇਹ ਕੰਮ ਸ਼ੁਰੂ ਕੀਤਾ, ਦੁੱਧ ਸਾਡਾ ਡੇਅਰੀ ਫਾਰਮ ਆ, ਅਸੀਂ ਦੁੱਧ ਜਿਹੜਾ ਵਾ ਉਹ ਲੈ ਕੇ ਆਏ ਆ, ਤੁਸੀਂ ਵਰਤ ਕੇ ਦੇਖੋ। ਲੋਕਾਂ ਨੇ ਪਹਿਲਾਂ ਸਿਰਫ ਸਾਡੇ ਕੋਲ ਲੈ ਲੈ ਕੇ ਇੱਕ ਇੱਕ ਦੋ ਦੋ ਲੀਟਰ ਲੈ ਕੇ ਵਰਤ ਕੇ ਦੇਖਿਆ, ਉਹਨਾਂ ਨੂੰ ਟੇਸਟ ਚੰਗਾ ਲੱਗਾ, ਵਧੀਆ ਲੱਗਾ। ਕੁਝ ਜਿਹੜੀ ਕੁਆਲਿਟੀ ਆ, ਮੰਨ ਲਓ ਇਹ ਦੁੱਧ ਜਿਹੜਾ ਠੰਡਾ ਹੁੰਦਾ ਵਾ, ਉਹਦੇ ਕਰਕੇ ਕੁਆਲਿਟੀ ਵਧੀਆ ਬਣੀ ਰਹਿੰਦੀ ਆ। ਇੱਕ ਇਹ ਮਸ਼ੀਨ 'ਚ ਹੈਗਾ ਕਿ ਮੰਨ ਲਓ ਅਸੀਂ ਨਹੀਂ ਜਾਂਦੇ, ਡਰਾਈਵਰ ਜਾਂਦੇ ਆ, ਤੇ ਪੂਰੀ ਲੌਕ ਹੋ ਜਾਂਦੀ ਮਸ਼ੀਨ। ਤਾਂ ਤੁਸੀਂ ਲੌਕ ਕਰਕੇ ਮਸ਼ੀਨ ਭੇਜਦੇ ਆ, ਉਹ ਸਿਰਫ ਇਹਦੇ ਵਿੱਚੋਂ ਜਿਹਦੇ ਕੋਲ ਕਾਰਡ ਆ ਉਹੀ ਦੁੱਧ ਕੱਢ ਸਕਦਾ, ਦੂਜਾ ਇਹ 'ਚੋਂ ਦੁੱਧ ਨਹੀਂ ਕੱਢ ਸਕਦਾ, ਨਾ ਇਹਦੇ 'ਚ ਕੁਝ ਪਾ ਸਕਦਾ। ਇਸ ਕਰਕੇ ਲੋਕਾਂ ਦਾ ਇੱਥੇ ਜ਼ਿਆਦਾ ਭਰੋਸਾ ਬਣਿਆ ਤੇ ਅੱਜ ਜਿਹੜੇ ਲੋਕ ਬੜੀ ਵੱਡੀ ਤਾਦਾਦ ਵਿੱਚ ਸਾਡੇ ਨਾਲ ਜੁੜ ਰਹੇ ਆ।
ਜੀ ਰਵੀ ਜੀ, ਜੇਕਰ ਕਿਸਾਨ ਵੀਰ ਇਸ ਮਸ਼ੀਨ ਨੂੰ ਖਰੀਦਣਾ ਚਾਹੁੰਦੇ ਆ ਜਾਂ ਆਪਣੇ ਏਰੀਏ ਦੇ ਵਿੱਚ ਉਹ ਵੀ ਇਸ ਨੂੰ ਲੈ ਕੇ ਆਉਣਾ ਚਾਹੁੰਦੇ ਆ ਤਾਂ ਕੀ ਕੋਈ ਇਸ ਤੋਂ ਪਹਿਲਾਂ ਸਰਵੇ ਕਰਵਾਉਣ ਦੀ ਲੋੜ ਪੈਂਦੀ ਹੈ? ਤੁਸੀਂ ਸਰਵੇ ਕੋਈ ਕਰਵਾਇਆ?
ਨਹੀਂ, ਸਰਵੇ ਕਰਨ ਦੀ ਲੋੜ ਨਹੀਂ, ਕਿਉਂਕਿ ਅਸੀਂ ਇਸ ਇੰਨਾ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਕਿ ਬੜਾ ਜ਼ਿਆਦਾ ਸਰਵੇ ਕਰਨਾ ਪਊਗਾ। ਹਾਂ, ਫਾਰਮਰ ਨੂੰ ਆਪ ਹੀ ਜਾ ਕੇ ਵੈਨ ਖਰੀਦ ਕੇ ਆਪਣੇ ਕੋਈ ਇਹੋ ਜਿਹੇ ਦੋ ਚਾਰ ਅੱਡੇ ਲੱਭ ਕੇ ਜਿੱਥੇ ਕਿ ਜ਼ਿਆਦਾ ਲੋਕ, ਕਿਉਂ ਅੱਜ ਕੱਲ੍ਹ ਲੋਕਾਂ 'ਚ ਕਾਫੀ ਕਰੇਜ ਆ ਸੈਰ ਕਰਨ ਦਾ ਜਾਂ ਚੰਗੀਆਂ ਥਾਵਾਂ 'ਤੇ ਜਾਣ ਦਾ, ਜਿੱਥੇ ਜ਼ਿਆਦਾ ਲੋਕ ਆਉਂਦੇ ਜਾਂਦੇ ਆ, ਉੱਥੇ ਜਾ ਕੇ ਉਹ ਆਪਣੀ ਵੈਨ ਖਿਲਾਰ ਕੇ ਉਹਨਾਂ ਲੋਕਾਂ ਨੂੰ ਪੰਫਲੇਟ ਵੰਡ ਸਕਦੇ ਆ, ਲੋਕਾਂ ਨੂੰ ਉੱਥੇ ਸੰਦੇਸ਼ ਦੇ ਸਕਦੇ ਆ ਕਿ ਆਹ ਜਿਹੜੀ ਵੈਨ ਹੈ ਤੁਹਾਡੇ ਸ਼ਹਿਰ ਦੇ ਵਿੱਚ ਆ ਗਈ ਆ ਤੇ ਤੁਸੀਂ ਇਹ ਵਰਤ ਕੇ ਵੇਖੋ। ਉਹਦੇ ਨਾਲ ਤੁਹਾਡਾ ਜਿਹੜਾ ਵਾ ਲਿੰਕ ਬਣਦਾ ਜਾਂਦਾ ਵਾ ਲੋਕਾਂ ਦੇ ਨਾਲ, ਤੋਂ ਆਪਣੇ ਆਪ ਦੁੱਧ ਵਰਤ ਕੇ ਵੇਖ ਕੇ ਲੋਕੀ ਤੁਹਾਨੂੰ ਫੋਨ ਕਰਦੇ ਆ ਕਿ ਸਾਨੂੰ ਇਹ ਦੁੱਧ ਦਿਓ। ਉਹਦੇ ਬਾਅਦ ਜਿਹੜਾ ਵਾ ਇੱਕ ਕਸਟਮਰ ਮੰਨ ਲਓ ਜੁੜ ਗਿਆ, ਉਹਨੇ ਤੁਹਾਨੂੰ ਦਸ ਕਸਟਮਰ ਹੋਰ ਲਵਾਉਂਦਾ ਵਾ। ਹੌਲੀ ਹੌਲੀ ਇਹ ਇੱਕਦਮ ਵਾਲਾ ਕੰਮ ਨਹੀਂ ਹੈਗਾ, ਦੋ ਚਾਰ ਮਹੀਨੇ ਤੁਹਾਨੂੰ ਲੱਗ ਜਾਂਦੇ ਆ ਇਹਨੂੰ ਸੈੱਟ ਕਰਦੇ ਕਰਦੇ।
ਰਵੀ ਜੀ, ਸ਼ੁਰੂਆਤ ਦੇ ਵਿੱਚ ਮੁੱਖ ਤੌਰ ਤੇ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਸ਼ੁਰੂਆਤ ਦੇ ਵਿੱਚ ਅਸਲ 'ਚ ਸਾਡਾ ਜਿਹੜਾ ਗਾਵਾਂ ਦਾ ਫਾਰਮ ਆ, ਟੋਟਲੀ ਦੁੱਧ ਜਿਹੜਾ ਸਾਡਾ ਗਾਵਾਂ ਦਾ ਵਾ, ਵਿੱਚ ਮੱਝ ਦਾ ਬਿਲਕੁਲ ਦੁੱਧ ਨਹੀਂ ਹੈਗਾ। ਤੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਸਾਨੂੰ ਆਈ ਉਹ ਫੈਟ ਦੀ ਪ੍ਰੋਬਲਮ ਸੀ ਕਿ ਇਹਦੇ ਵਿੱਚ ਫੈਟ ਘੱਟ ਹੁੰਦੀ ਆ, ਕਿਉਂਕਿ ਸਾਡੇ ਪੰਜਾਬੀਆਂ ਦਾ ਸ਼ੌਂਕ ਹੈ ਕਿ ਫੈਟ ਜ਼ਿਆਦਾ ਚਾਹੀਦੀ ਸਾਨੂੰ, ਫੈਟ ਘੱਟ ਵਾਲਾ ਦੁੱਧ ਇਹਨਾਂ ਨੂੰ ਜਾਂ ਚੀਜ਼ ਚੰਗੀ ਨਹੀਂ ਲੱਗਦੀ। ਸਾਨੂੰ ਸਭ ਤੋਂ ਵੱਡੀ ਦਿੱਕਤ ਇਹੋ ਆਈ ਸੀ। ਤੇ ਉਹ ਹੌਲੀ ਹੌਲੀ ਸਾਨੂੰ ਸਮਝਾਉਂਦਿਆਂ ਕਿ ਦੁੱਧ ਜਿਹੜਾ ਵਾ ਬੱਚਿਆਂ ਲਈ ਜਾਂ ਬਜ਼ੁਰਗਾਂ ਲਈ ਜਾਂ ਬਿਮਾਰਾਂ ਲਈ ਦੁੱਧ ਜ਼ਿਆਦਾ ਵਧੀਆ ਹੁੰਦਾ ਜਿਹੜਾ ਫੈਟ ਤੋਂ, ਗਾਈਆਂ ਦਾ ਦੁੱਧ ਵੈਸੇ ਹੀ ਜਿਹੜਾ ਸਿਹਤ ਲਈ ਚੰਗਾ ਹੁੰਦਾ। ਹੌਲੀ ਹੌਲੀ ਕਰਦਿਆਂ ਕਰਦਿਆਂ ਅੱਜ ਅਸੀਂ ਡੇਢ ਸਾਲ ਹੋ ਗਿਆ ਕੰਮ ਕਰਦਿਆਂ, ਅੱਜ ਲੋਕ ਜਿਹੜਾ ਸਾਨੂੰ ਆਪ ਡਿਮਾਂਡ ਕਰਕੇ ਸਾਡੇ ਕੋਲ ਦੁੱਧ ਲੈਂਦੇ ਪਏ ਆ ਕਿ ਗਾਂ ਦਾ ਦੁੱਧ ਵਾਕਿਆ ਹੀ ਜ਼ਿਆਦਾ ਵਧੀਆ ਮੱਝ ਨਾਲੋਂ।
ਜੀ ਰਵਿੰਦਰ ਜੀ, ਆਮ ਤੌਰ ਤੇ ਦੋਧੀਆਂ ਦੇ ਵੱਲੋਂ ਜਿਹੜਾ ਢੋਲੀਆਂ 'ਚ ਦੁੱਧ ਵੇਚਿਆ ਜਾਂਦਾ ਹੈ, ਉਹਦੇ ਮੁਕਾਬਲਤਨ ਇਸ ਜਿਹੜਾ ਮਸ਼ੀਨ ਦੇ ਰਾਹੀਂ ਦੁੱਧ ਦਿੱਤਾ ਜਾਂਦਾ, ਉਹਦੀ ਸ਼ੁੱਧਤਾ 'ਚ ਕਿੰਨਾ ਕੁ ਫਰਕ ਆ?
ਉਹਦੇ 'ਚ ਸ਼ੁੱਧਤਾ 'ਚ ਬਹੁਤ ਜ਼ਿਆਦਾ ਫਰਕ ਹੈ ਜੀ, ਕਿਉਂਕਿ ਅਸੀਂ ਡੇਅਰੀ ਫਾਰਮ ਤੇ ਸਾਡੇ ਬਿਲਕੁਲ ਇਹ ਦੁੱਧ ਜਿਹੜਾ ਮੈਨੂਅਲ ਟੱਚ ਫ੍ਰੀ ਆ। ਸਾਡੇ ਕੋਲ ਡੇਅਰੀ ਫਾਰਮ ਤੇ ਮਸ਼ੀਨਾਂ ਲੱਗੀਆਂ ਹੋਈਆਂ ਵਾ, ਜਿੱਥੇ ਕਿ ਬਿਲਕੁਲ ਹੱਥ ਨਾਲ ਚਵਾਈ ਨਹੀਂ ਹੁੰਦੀ ਵੀ, ਮਸ਼ੀਨਾਂ ਨਾਲ ਚਵਾਈ ਹੁੰਦੀ ਆ। ਉੱਥੇ ਨਾਲ ਚਿੱਲਰ ਦੁੱਧ ਠੰਡਾ ਹੋ ਜਾਂਦਾ ਵਾ।
ਜੀ।
ਠੰਡਾ ਦੁੱਧ ਹੋਣ ਦੇ ਨਾਲ ਜਿਹੜਾ ਵਾ ਸਮੈਸੀ ਸੈੱਲ ਜਿਹੜੇ ਉਹ 'ਚ ਵੱਧਦੇ ਨਹੀਂ ਆ, ਬਿਲਕੁਲ ਬੈਕਟੀਰੀਆ ਵੱਧਦਾ ਨਹੀਂ ਆ। ਫਿਰ ਇਹਦੇ ਵਿੱਚ ਜਦੋਂ ਵੈਨ 'ਚ ਪੈਂਦਾ ਵਾ, ਉੱਥੇ ਵੀ ਬਿਲਕੁਲ ਮੈਨੂਅਲ ਟੱਚ ਫ੍ਰੀ ਰਹਿੰਦਾ ਵਾ। ਜਦੋਂ ਘਰਾਂ 'ਚ ਜਾ ਕੇ ਵੰਡਦੇ ਆ, ਉੱਥੇ ਮੈਨੂਅਲ ਟੱਚ ਫ੍ਰੀ ਰਹਿੰਦਾ ਵਾ, ਜਿਹਦੇ ਕਰਕੇ ਇਹਦੀ ਕੁਆਲਿਟੀ ਜਿਹੜੀ ਉਹ ਹਮੇਸ਼ਾ ਬਣੀ ਰਹਿੰਦੀ ਆ। ਜਿਹੜਾ ਕਿ ਦੋਧੀਆਂ ਦਾ ਜਿਹੜਾ ਵਾ ਉਹਦੇ ਵਿੱਚ ਖੁੱਲ੍ਹਾ ਦੁੱਧ ਹੁੰਦਾ ਵਾ, ਉਹ ਥਾਂ ਥਾਂ ਤੋਂ ਲੈਂਦੇ, ਪਤਾ ਨਹੀਂ ਕਿਹੋ ਜਿਹਾ, ਮਤਲਬ ਘਰਾਂ ਵਾਲੇ ਤਾਂ ਕੋਈ ਬੇਈਮਾਨੀ ਨਹੀਂ ਕਰਦੇ, ਪਰ ਰਸਤੇ 'ਚ ਆਉਂਦੇ ਆਉਂਦੇ ਪਤਾ ਨਹੀਂ ਕੀ ਕੀ ਕਰਦੇ ਉਹ, ਤੇ ਉਹਦੇ ਨਾਲ ਉਹਦੀ ਕੁਆਲਿਟੀ ਬਹੁਤ ਮਾੜੀ ਹੋ ਜਾਂਦੀ ਹੈ ਹਮੇਸ਼ਾ।
ਜੀ
ਤਕਰੀਬਨ ਇਹਨਾਂ ਦਾ ਅਸੀਂ ਦੇਖਿਆ ਗਿਆ ਕਿ ਇਹਨਾਂ ਦੇ ਵਿੱਚ ਪਾਣੀ ਤਾਂ ਪੈਂਦਾ ਪੈਂਦਾ, ਕਈ ਚੀਜ਼ਾਂ ਹੋਰ ਵੀ ਪੈ ਜਾਂਦੀਆਂ ਦੁੱਧ ਦੇ ਵਿੱਚ।
ਜੀ ਰਵਿੰਦਰ ਜੀ, ਸਾਡੇ ਨਾਲ ਬਠਿੰਡਾ ਤੋਂ ਇੱਕ ਕਾਲਰ ਜੁੜੇ ਨੇ, ਮਨਜੀਤ ਸਿੰਘ। ਮਨਜੀਤ ਜੀ, ਕੀ ਸਵਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਠਿੰਡਾ ਤੋਂ ਬੋਲ ਰਿਹਾ ਜੀ, ਮਨਜੀਤ ਸਿੰਘ।
ਜੀ ਜੀ
ਦੇਖੋ ਜੀ, ਅਭੀ ਆਪਾਂ ਗਾਵਾਂ ਰੱਖੀਆਂ ਹੋਈਆਂ ਆ, ਆਪਣੇ ਕੋਲ ਵਾਧੂ ਗਿਣਤੀ ਦੇ ਵਿੱਚ ਗਾਵਾਂ ਹੈਗੀਆਂ ਨੇ, ਅਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇ ਅਸੀਂ ਇਹ ਮਸ਼ੀਨ ਖਰੀਦਣੀ ਹੋਵੇ ਤਾਂ ਸਾਨੂੰ ਕਿਹਦੇ ਨਾਲ ਸੰਪਰਕ ਕਰਨਾ ਪਊਗਾ ਅਤੇ ਇਹਦਾ ਰੱਖ ਰਖਾਅ ਦਾ ਕੀ ਖਰਚ ਹੈਗਾ ਸਾਲਾਨਾ?
ਸਤਿ ਸ਼੍ਰੀ ਅਕਾਲ ਜੀ।
ਜੀ ਰਵਿੰਦਰ ਜੀ।
ਇਹ ਜੀ ਅਸੀਂ ਜਿਹੜੀ ਲਈ ਆ, ਤੁਸੀਂ ਵੈਸੇ ਤਾਂ ਸਿੱਧਾ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਜੇ ਤੁਸੀਂ, ਮੈਂ ਤੁਹਾਨੂੰ ਅੱਗੇ ਨੰਬਰ ਦੇ ਦੂੰਗਾ, ਜਾਂ ਚੱਡਾ ਸੇਲਜ਼ ਲਿਮਟਿਡ ਮੂਰਥਲ ਅੱਡੇ ਦੇ ਵਿੱਚ, ਆਪਾਂ ਜਦੋਂ ਸੋਨੀਪਤ ਨੂੰ ਜਾਂਦੇ ਰਸਤੇ ਅੱਡੇ ਦੇ ਵਿੱਚ ਇਹਨਾਂ ਦੀ ਫੈਕਟਰੀ ਆ, ਚੱਲਦਾ ਚੱਡਾ ਸੇਲਜ਼ ਲਿਮਟਿਡ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਜੇ।
ਜੀ
ਤੇ ਬਾਕੀ ਜਿਹੜੀ ਤੁਸੀਂ ਮੁਸ਼ਕਲਾਂ ਕਿਹਾ ਕਿ ਇਹਨਾਂ ਦੇ ਖਰਚੇ ਕੀ ਆਉਂਦੇ ਆ ਸਾਲਾਨਾ, ਖਰਚਾ ਕੋਈ ਖਾਸ ਨਹੀਂ ਹੈਗਾ ਇਹਦਾ। ਮੰਨ ਲਓ ਰਿਪੇਅਰ ਹੈ, ਛੋਟੀ ਮੋਟੀ ਰਬੜਾਂ ਹੁੰਦੀਆਂ, ਸਿਰਫ ਉਹਦੀਆਂ ਰਿਪੇਅਰ ਹੁੰਦੀ ਆ, ਕੋਈ ਜ਼ਿਆਦਾ ਨਹੀਂ ਕੋਈ ਹੋਊਗਾ। ਤਕਰੀਬਨ ਮਹੀਨੇ ਦਾ ਪੰਜ ਸੱਤ ਸੌ ਰੁਪਏ ਦਾ ਖਰਚਾ ਹੋਊਗਾ, ਪਰ ਉਹ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਜੀ ਰਵਿੰਦਰ ਜੀ, ਜਿਹੜੀ ਰਵਾਇਤੀ ਵਿਕਰੀ ਹੈ ਦੁੱਧ ਦੀ, ਉਹਦੇ ਨਾਲੋਂ ਇਸ ਵਿਕਰੀ ਦੇ ਵਿੱਚ ਕਿੰਨਾ ਕੁ ਫਰਕ ਹੈ, ਖਰਚ ਦਾ ਕਿੰਨਾ ਕੁ ਫਰਕ ਪੈਂਦਾ?
ਖਰਚ ਦਾ ਇੱਕ ਵਾਰੀ ਦੁਬਾਰਾ ਪੁੱਛਿਓ।
ਜੇਕਰ ਅਸੀਂ ਗੱਲ ਕਰੀਏ ਕਿ ਆਮ ਤੌਰ ਤੇ ਦੋਧੀਆਂ ਵੱਲੋਂ ਦੁੱਧ ਵੇਚਿਆ ਜਾਂਦਾ ਮੋਟਰਸਾਈਕਲ ਦੀਆਂ ਢੋਲਕੀਆਂ ਦੇ ਰਾਹੀਂ, ਤਾਂ ਇੱਕ ਮਸ਼ੀਨ ਦੇ ਰਾਹੀਂ ਦੁੱਧ ਵੇਚਿਆ ਜਾਂਦਾ, ਖਰਚ ਦਾ ਕਿੰਨਾ ਕੁ ਜ਼ਿਆਦਾ ਫਰਕ ਹੈ?
ਖਰਚ ਦਾ ਜੀ ਇਹਦੇ ਇੱਕ ਤਾਂ ਵੈਨ ਚੱਲਦੀ ਆ, ਇਹ ਮੋਟਰਸਾਈਕਲ ਨਹੀਂ ਚੱਲਦਾ। ਵੈਨ ਦਾ ਖਰਚਾ ਮੋਟਰਸਾਈਕਲ ਨਾਲੋਂ ਜ਼ਿਆਦਾ ਹੁੰਦਾ ਵਾ।
ਜੀ
ਤੇ ਇੱਕ ਇਸ 'ਤੇ ਤਕਰੀਬਨ ਦੋ ਲੜਕੇ ਹੁੰਦੇ ਆ ਜਿਹੜੇ ਕੰਮ ਕਰਦੇ ਆ, ਦੋ ਜਣੇ ਕੰਮ ਕਰਦੇ, ਇੱਕ ਡਰਾਈਵਰ ਹੁੰਦਾ ਵਾ, ਇੱਕ ਨਾਲ ਹੈਲਪਰ ਹੁੰਦਾ ਜਿਹੜਾ ਕਿ ਦੁੱਧ ਪਾਉਣ 'ਚ ਮਦਦ ਕਰਦਾ ਵਾ, ਜਾਂ ਕਸਟਮਰ ਨੇ ਕਿੰਨਾ ਦੁੱਧ ਲਿਆ ਵਾ, ਉਹਨੂੰ ਕਿਸੇ ਨੂੰ ਮੰਨ ਲਓ ਕੁਝ ਵੀ ਉਹਦਾ ਰਿਕਾਰਡ ਰੱਖਣ ਵਾਸਤੇ ਪੂਰਾ ਇੱਕ ਬੰਦਾ ਪੂਰਾ ਨਾਲ ਹੁੰਦਾ ਵਾ, ਉਹਦੇ ਵਾਸਤੇ ਉਹ ਇੱਕ ਬੰਦੇ ਦਾ ਖਰਚਾ ਵੱਧ ਜਾਂਦਾ ਵਾ।
ਜੀ ਜੀ। ਰਵਿੰਦਰ ਜੀ, ਖੇਤੀਬਾੜੀ ਵਿਭਾਗ ਦੀ ਗੱਲ ਕਰੀਏ ਜਾਂ ਫਿਰ ਸਰਕਾਰ ਦੀ, ਉਹਨਾਂ ਵੱਲੋਂ ਇਸ ਮਸ਼ੀਨ ਦੀ ਖਰੀਦ ਦੇ ਲਈ ਕੋਈ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ?
ਜੇ ਆਪਾਂ ਫਾਈਨੈਂਸ਼ਲੀ ਤੌਰ 'ਤੇ ਕਹੀਏ ਤਾਂ ਅਜੇ ਤੱਕ ਇਹਦੇ ਇਹਦੇ ਉੱਪਰ ਕੋਈ ਸਬਸਿਡੀ ਨਹੀਂ ਹੈਗੀ, ਲੇਕਿਨ ਸਾਨੂੰ ਸਹਾਇਤਾ ਜ਼ਰੂਰ ਕੀਤੀ ਆ ਖੇਤੀਬਾੜੀ ਵਿਭਾਗ ਨੇ ਜਾਂ ਡੇਅਰੀ ਵਿਭਾਗ ਨੇ। ਇਸ ਕੰਮ ਲਈ ਸਾਨੂੰ ਉਤਸ਼ਾਹਿਤ ਕੀਤਾ ਵਾ, ਨਾਲ ਇਹਦੇ ਵਿੱਚ ਹੈਲਪ ਕੀਤੀ ਮਾਰਕੀਟਿੰਗ ਲਈ, ਕਿਉਂਕਿ ਅਸੀਂ ਹਰ ਅਦਾਰਿਆਂ ਨਾਲ ਜੁੜੇ ਹੋਏ ਹਾਂ, ਉਹਨਾਂ ਸਾਨੂੰ ਇਹਦੇ ਵਿੱਚ ਹੈਲਪ ਮਾਰਕੀਟਿੰਗ ਲਈ ਜ਼ਰੂਰ ਹੈਲਪ ਕੀਤੀ ਆ। ਬਾਕੀ ਇਹਦੇ ਵਿੱਚ ਆਪਣੀ ਫਾਈਨੈਂਸ਼ਲੀ ਅਜੇ ਤੱਕ ਕੋਈ ਸਬਸਿਡੀ ਨਹੀਂ ਹੈਗੀ।
ਜੀ ਰਵਿੰਦਰ ਜੀ, ਹੁਣ ਤੁਹਾਡੇ ਨਾਲ ਕਿੰਨੇ ਜਿਹੜੇ ਗਾਹਕ ਨੇ ਜੁੜੇ ਹੋਏ ਨੇ ਇਸ ਮਸ਼ੀਨ ਦੇ ਨਾਲ?
ਹੁਣ ਸਾਡੇ ਕੋਲ ਤਕਰੀਬਨ ਤਿੰਨ ਸੌ ਗਾਹਕ ਜਿਹੜਾ ਵਾ, ਤਿੰਨ ਸੌ ਤੋਂ ਉੱਪਰ ਜਾ ਚੁੱਕੇ ਗਾਹਕ ਜਿਹੜੇ ਸਾਡੇ ਨਾਲ ਜੁੜੇ ਹੋਏ।
ਜੀ, ਪ੍ਰਤੀ ਮਹੀਨਾ ਰਵਿੰਦਰ ਜੀ ਤੁਹਾਨੂੰ ਕਿੰਨਾ ਕੁ ਮੁਨਾਫਾ ਹੋ ਜਾਂਦਾ?
ਸਾਡੇ ਕੋਲ ਦੋ ਵੈਨਾਂ ਵਾ, ਦੋਵਾਂ ਵੈਨਾਂ ਦਾ ਸਾਡੇ ਕੋਲ ਤਕਰੀਬਨ ਸੱਤਰ ਹਜ਼ਾਰ ਰੁਪਈਆ ਜਿਹੜਾ ਪ੍ਰੋਫਿਟ ਆ ਜਾਂਦਾ।
ਜੀ, ਕਿੰਨੇ ਸਮੇਂ ਤੋਂ ਰਵਿੰਦਰ ਜੀ ਤੁਸੀਂ ਇਹ ਕਿੱਤਾ ਕਰ ਰਹੇ ਹੋ?
ਕਿਹੜਾ ਡੇਅਰੀ ਫਾਰਮ ਦਾ ਜਾਂ ਮਾਰਕੀਟਿੰਗ ਦਾ?
ਜੀ, ਡੇਅਰੀ ਫਾਰਮਿੰਗ ਦੇ ਕਿੱਤੇ ਦੀ ਅਸੀਂ ਗੱਲ ਕਰੀਏ, ਕਿਉਂਕਿ ਉਹ ਕਿੱਤਾ ਸ਼ੁਰੂ ਕੀਤਾ ਤਾਂ ਫੇਰ ਹੀ ਇਸ ਮੁਕਾਮ ਤੇ ਪਹੁੰਚੇ। ਕਦੋਂ ਤੋਂ ਸ਼ੁਰੂਆਤ ਕੀਤੀ ਇਸ ਕਿੱਤੇ ਦੀ, ਡੇਅਰੀ ਫਾਰਮਿੰਗ ਦੇ ਦੀ?
ਡੇਅਰੀ ਫਾਰਮ ਅਸੀਂ ਜਿਹੜਾ ਤਕਰੀਬਨ ਉੱਨੀ ਸੌ ਅਠਾਨਵੇਂ ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਇਹ ਕਿੱਤਾ, ਪਰ ਬਹੁਤ ਛੋਟੇ ਜਿਹੇ ਲੈਵਲ ਤੋਂ ਹੀ ਸ਼ੁਰੂ ਕੀਤਾ ਸੀ।
ਜੀ, ਹੁਣ ਗੱਲ ਕਰੀਏ ਤਾਂ ਰਵਿੰਦਰ ਜੀ ਤੁਹਾਡੇ ਕੋਲ ਕੁੱਲ ਕਿੰਨੀਆਂ ਗਾਈਆਂ ਨੇ?
ਹੁਣ ਸਾਡੇ ਕੋਲ ਦੋ ਸੌ ਪੰਦਰਾਂ ਗਾਵਾਂ ਟੋਟਲ, ਜਿਹੜੀਆਂ ਛੋਟੇ ਵੱਡੇ ਪਸ਼ੂ ਪਾ ਕੇ ਦੋ ਸੌ ਪੰਦਰਾਂ ਗਾਵਾਂ ਨੇ ਸਾਡੇ ਕੋਲ।
ਜੀ ਰਵਿੰਦਰ ਜੀ, ਡੇਅਰੀ ਫਾਰਮਿੰਗ ਦੇ ਕਿੱਤੇ 'ਚ ਮੁੱਖ ਤੌਰ ਤੇ ਲੋੜਾਂ ਕੀ ਕੀ ਨੇ?
ਡੇਅਰੀ ਕਿੱਤੇ 'ਚ ਪਹਿਲਾਂ ਤਾਂ ਤੁਹਾਨੂੰ ਲੋੜਾਂ ਹੈਗੀਆਂ ਕਿ ਮੰਨ ਲਓ ਆਪਾਂ ਅਸੀਂ ਅੱਜ ਡੇਅਰੀ ਫਾਰਮ ਸ਼ੁਰੂ ਕਰਦੇ ਹਾਂ ਤੇ ਸਾਡੇ ਕੋਲ ਬਰੀਡ ਹੋਣੀ ਜ਼ਰੂਰੀ ਹੈ ਕਿ ਬਰੀਡ ਹੋਵੇ। ਬਰੀਡ ਦੇ ਨਾਲ ਬਾਅਦ ਵਿੱਚ ਮੈਨੇਜਮੈਂਟ ਹੋਣੀ ਬਹੁਤ ਜ਼ਰੂਰੀ ਕਿ ਸਾਨੂੰ ਮੈਨੇਜਮੈਂਟ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਨੂੰ ਰੱਖ ਰੱਖ ਰਖਾਵ ਕਿਵੇਂ ਕਰਨਾ, ਕਿਉਂਕਿ ਜਿਹੜਾ ਪਿਛਲੇ ਲੋਕ ਸਾਂਭਦੇ ਸੀ ਕਿ ਸਾਡੇ ਦਾਦੇ ਪੜਦਾਦੇ ਸਾਂਭਦੇ ਆਏ ਸੀ, ਹੁਣ ਉਹ ਚੀਜ਼ਾਂ ਖਤਮ ਹੋ ਰਹੀਆਂ। ਉਹਨਾਂ ਚੀਜ਼ਾਂ ਨਾਲ ਅਸੀਂ ਇਹਦੇ ਵਿੱਚ ਪ੍ਰੋਫਿਟ ਨਹੀਂ ਸ਼ੋਅ ਕਰ ਸਕਦੇ। ਹੁਣ ਸਾਨੂੰ ਚਾਹੀਦਾ ਕਿ ਅਸੀਂ ਪੂਰਾ ਜਿਸ ਤਰ੍ਹਾਂ ਸਾਇੰਸ ਕਹਿੰਦੀ ਆ ਉਸ ਤਰ੍ਹਾਂ ਕੰਮ ਕਰੀਏ, ਜਿਹਦੇ ਨਾਲ ਕਿ ਸਾਨੂੰ ਵਧੀਆ ਪ੍ਰੋਫਿਟ ਆ ਸਕੇ।
ਜੀ ਰਵਿੰਦਰ ਜੀ, ਅੱਜ ਦੀ ਗੱਲ ਕਰੀਏ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਨ੍ਹਾਂ ਦੇ ਹੱਲ ਦੇ ਲਈ ਤੁਸੀਂ ਸੰਬੰਧਿਤ ਵਿਭਾਗ ਤੋਂ ਕੋਈ ਮੰਗ ਕਰਦੇ ਹੋ?
ਅੱਜ ਦੇ ਸਭ ਤੋਂ ਵੱਡੀ ਦਿੱਕਤ ਜਿਹੜੀ ਆ ਰਹੀ ਆ, ਮੈਨੂੰ ਇਕੱਲੇ ਨੂੰ ਨਹੀਂ, ਤਕਰੀਬਨ ਸਾਰੇ ਡੇਅਰੀ ਫਾਰਮਰਾਂ ਨੂੰ ਹੀ ਆ ਰਹੀ ਆ ਕਿ ਦੁੱਧ ਦੇ ਰੇਟਾਂ ਦੇ ਵਿੱਚ ਜਿਹੜਾ ਉਤਾਰ ਚੜ੍ਹਾਅ ਆ ਰਿਹਾ ਵਾ, ਕਦੀ ਉੱਪਰ ਚੱਲ ਜਾਂਦਾ ਵਾ, ਕਦੀ ਬਹੁਤ ਜ਼ਿਆਦਾ ਥੱਲੇ ਆ ਜਾਂਦਾ ਵਾ। ਤੇ ਤਕਰੀਬਨ ਸਾਡੇ ਪੰਜਾਬ ਦੇ ਡੇਅਰੀ ਫਾਰਮਰਾਂ ਨੇ ਆਪਣੇ ਜਿਹੜੇ ਕੰਮ ਜਿਹੜੇ ਵੱਡੇ ਸ਼ੁਰੂ ਕੀਤੇ ਹੋਏ ਸੀ, ਉਹ ਲੋਨ ਤੇ ਸ਼ੁਰੂ ਕੀਤੇ ਹੋਏ ਸੀ, ਜਿਹਦੇ ਕਰਕੇ ਉਹ ਕਈ ਵਾਰੀ ਉਹਨਾਂ ਨੂੰ ਕਿਸ਼ਤਾਂ ਦੇਣੀਆਂ ਵੀ ਔਖੀਆਂ ਹੋ ਜਾਂਦੀਆਂ।
ਜੀ ਜੀ ਸਾਡੇ ਨਾਲ ਇੱਕ ਕਾਲਰ ਜੁੜੇ ਨੇ ਪਠਾਨਕੋਟ ਤੋਂ ਮਲਕੀਤ ਸਿੰਘ। ਮਲਕੀਤ ਜੀ, ਕੀ ਸਵਾਲ ਆ ਤੁਹਾਡਾ?
ਹਾਂਜੀ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਮਸ਼ੀਨ ਦਾ ਇਹਨਾਂ ਨੂੰ ਤੇ ਇਹ ਲਾਭ ਹੈ ਹੀ ਹੈ, ਜਿਹੜੇ ਇੱਕ ਆਮ ਗਾਹਕ ਹੈ ਉਹਨੂੰ ਇਹ ਮਸ਼ੀਨ ਦਾ ਕੀ ਲਾਭ ਹੈ ਜੀ?
ਜੀ ਰਵਿੰਦਰ ਜੀ, ਗਾਹਕ ਨੂੰ ਇਸ ਮਸ਼ੀਨ ਦਾ ਕਿੰਨਾ ਕੁ ਲਾਹਾ?
ਗਾਹਕ ਨੂੰ ਜੀ ਇਸ ਤੋਂ ਕੁਆਲਿਟੀ ਜਿਹੜੀ ਆ ਸਭ ਤੋਂ ਵਧੀਆ ਕੁਆਲਿਟੀ ਗਾਹਕ ਨੂੰ ਇਸ ਫਾਰਮਰ ਤੋਂ ਹੀ ਮਿਲ ਸਕਦੀ ਆ, ਕਿਉਂਕਿ ਇੱਕ ਫਾਰਮਰ ਜਿਹੜਾ ਦੁੱਧ ਪੈਦਾ ਕਰਦਾ ਵਾ, ਉਹ ਕਦੀ ਵੀ ਇੱਕ ਆਪਣੇ ਦੁੱਧ ਦੇ ਵਿੱਚ ਮਿਲਾਵਟ ਨਹੀਂ ਕਰਦਾ। ਤੁਸੀਂ ਪੰਜਾਬ ਦਾ ਜਿਹੜਾ ਮਰਜ਼ੀ ਫਾਰਮਰ ਲੈ ਲਓ, ਕਦੀ ਵੀ ਆਪਣੇ ਦੁੱਧ ਵਿੱਚ ਮਿਲਾਵਟ ਨਹੀਂ ਕਰਦਾ। ਜਦੋਂ ਡਾਇਰੈਕਟ ਆਪਣੇ ਇੱਕ ਫਾਰਮਰ ਜਿਹੜਾ ਮਾਰਕੀਟਿੰਗ ਕਰੂਗਾ ਤਾਂ ਡਾਇਰੈਕਟ ਦੁੱਧ ਜਿਹੜਾ ਵਧੀਆ ਕੁਆਲਿਟੀ ਦਾ ਦੁੱਧ ਜਿਹੜਾ ਕਸਟਮਰ ਨੂੰ ਮਿਲੂਗਾ, ਜਿਹਦੇ ਕਾਰਨ ਕਸਟਮਰ ਨੂੰ ਸਭ ਬਹੁਤ ਵਧੀਆ ਦੁੱਧ ਮਿਲੂਗਾ। ਇਹੋ ਹੀ ਉਸ ਦਾ ਲਾਭ ਆ।
ਜੀ ਰਵਿੰਦਰ ਸਿੰਘ ਜੀ, ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸ ਮਸ਼ੀਨ ਦੀ ਬਾਬਤ ਤੁਸੀਂ ਵਿਸਥਾਰ 'ਚ ਜਾਣਕਾਰੀ ਮੁਹੱਈਆ ਕਰਵਾਈ ਹੈ। ਕਿਸਾਨ ਵੀਰੋ, ਵੱਡੀ ਗੱਲ ਇਹ ਹੈ ਕਿ ਇੱਕ ਤਾਂ ਕੰਮ ਸੌਖਾਲਿਆ ਹੁੰਦਾ ਹੈ ਤੇ ਦੂਸਰੀ ਗੱਲ ਇਹ ਹੈ ਕਿ ਦੁੱਧ ਦੀ ਜਿਹੜੀ ਸ਼ੁੱਧਤਾ ਹੈ ਉਸ ਨੂੰ ਗਾਹਕਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਰਵਾਇਤੀ ਜਿਹੜੀ ਵਿਕਰੀ ਹੈਗੀ ਆ ਉਸ ਦੇ ਨਾਲੋਂ ਇਸ ਵਿਕਰੀ ਦਾ ਕਾਫੀ ਜ਼ਿਆਦਾ ਫਰਕ ਹੈ ਤੇ ਜਿਸ ਦੇ ਚੱਲਦਿਆਂ ਦੁੱਧ ਦੀ ਸ਼ੁੱਧਤਾ ਜਿਹੜੀ ਹੈਗੀ ਆ ਉਹ ਜ਼ਿਆਦਾ ਪਾਈ ਜਾਂਦੀ ਹੈ।